ਸੋ ਵਾਟਰ ਲੈਵਲ ਖਤਰੇ ਤੋਂ ਥੱਲੇ ਜਾ ਰਿਹਾ। ਨਹਿਰਾਂ ਦਾ ਅਸੀਂ ਕਰ ਰਹੇ ਹਾਂ, ਨਹਿਰਾਂ ਤੋਂ ਪਾਣੀ ਅਸੀਂ ਕੱਸੀਆਂ ਪੁਰਾਣੀਆਂ ਜਿਹੜੇ ਰਜਵਾਹੇ ਚਲਾਏ ਨੇ, ਪਾਈਪਾਂ ਪਾ ਰਹੇ ਹਾਂ ਕਿ ਚਲੋ ਨਹਿਰਾਂ ਦਾ ਪਾਣੀ ਵਰਤੀਏ, ਜਿਹੜਾ ਧਰਤੀ ਵਾਲਾ ਪਾਣੀ ਕੱਢਣੋਂ ਬੰਦ ਕਰੀਏ, ਨਹੀਂ ਤਾਂ ਕੱਲਾ ਨਾਮ ਹੀ ਰਹਿ ਜਾਊਗਾ ਜੀ ਪੰਜ ਆਬ। ਹਾਂ, ਹੁਣ ਤਾਂ ਮੈਟਰੀਮੋਨੀਅਲ ਪੜ੍ਹ ਲਓ ਅਖਬਾਰਾਂ 'ਚ, ਸੱਤ ਬੈਂਡ ਮੁੰਡੇ ਲਈ, ਸਾਢੇ ਛੇ ਬੈਂਡ ਕੁੜੀ ਚਾਹੀਦੀ ਹੈ। ਲੈ ਮੈਂ ਕਿਹਾ ਪਹਿਲਾਂ ਰੇਡੀਓ ਦੇ ਬੈਂਡ ਹੁੰਦੇ ਸੀ ਇਹ, ਅਸੀਂ ਤਾਂ ਬੈਂਡਾਂ ਤੇ ਹੋ ਗਏ ਜੀ। ਚਲੋ ਕੈਨੇਡਾ, ਚਲੋ ਆਸਟ੍ਰੇਲੀਆ, ਉਹ ਉੱਥੇ ਭਰਤੇ, ਉਹ ਮੁਲਕ ਭਰਤੇ, ਉਹ ਕਹਿੰਦੇ ਬਸ ਕਰੋ ਜੀ ਹੁਣ, ਧੰਨਵਾਦ। ਇਹ ਤੁਸੀਂ ਲੱਕੀ ਹੋ ਬਹੁਤ, ਮੈਂ ਜਿੰਨੇ ਆ ਮੁੰਡੇ ਕੁੜੀਆਂ ਬੈਠੇ ਨੇ ਬਹੁਤ ਲੱਕੀ ਹੋ ਕਿ ਇਹੋ ਜੀ ਯੂਨੀਵਰਸਿਟੀ 'ਚ ਤੁਹਾਨੂੰ ਐਡਮਿਸ਼ਨਾਂ ਮਿਲੀਆਂ ਹੋਈਆਂ, ਇਹੋ ਜਿਹੇ ਪ੍ਰੋਫੈਸਰ ਤੁਹਾਨੂੰ ਪੜ੍ਹਾ ਰਹੇ ਨੇ। ਨਹੀਂ ਤਾਂ ਸਾਨੂੰ ਤਾਂ ਦਸਵੀਂ ਤੋਂ ਬਾਅਦ ਹੀ ਮੋੜ ਦਿੰਦੇ ਉੱਧਰ ਹੀ ਵੀ ਚਲੋ ਚਲੋ ਸ਼ਾਬਾਸ਼, ਆਟਾ ਦਾਲ ਸਕੀਮ 'ਚ ਆ ਜਾਓ, ਵੈਰੀ ਗੁੱਡ, ਆਟਾ ਦਾਲ ਸਕੀਮ ਚਲਾ ਰੱਖੀ ਇੱਕ, ਲਿਖ ਕੇ ਦੇ ਦਿਓ। ਤਿੰਨ ਲੱਖ ਚਾਹੀਦਾ ਜੀ ਕਹਿੰਦੇ, ਮੈਂ ਤਿੰਨ ਲੱਖ ਦੇ ਦਾਂਗੇ, ਲਿਖ ਕੇ ਦੇ ਦਿਓ, ਮਤਾ ਪਾ ਦਿਓ ਵੀ ਕਾਹਦੇ ਵਾਸਤੇ ਚਾਹੀਦਾ। ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕਿਹਾ ਕੀ ਗੱਲ, ਤੁਹਾਨੂੰ ਤੁਹਾਡੇ ਮੁਰਦਿਆਂ ਤੇ ਯਕੀਨ ਹੈ ਨਹੀਂ ਹੈ ਵੀ ਕਿਤੇ ਵਾਪਸ ਨਾ ਘਰੇ ਮੁੜ ਆਉਣ, ਬੜੀ ਮੁਸ਼ਕਲ ਨਾਲ ਛੱਡ ਕੇ ਆਏ ਆ ਉਹਨਾਂ ਨੂੰ। ਬੱਚਿਆਂ ਦੇ ਬੈਠਣ ਵਾਸਤੇ ਬੈਂਚ ਬਣਾ ਦਈਏ, ਬਾਹਰ ਪਿੰਡ 'ਚ ਸੋਲਰ ਲਾਈਟਾਂ ਲਾ ਦਈਏ, ਉਹ ਥੋ ਲਾਇਬ੍ਰੇਰੀ ਬਣਾ ਦਈਏ ਤੁਹਾਡੇ ਪਿੰਡ, ਜਾਂ ਫਿਰ ਤੁਸੀਂ ਪਿੰਡ ਵਾਲੀ ਸੜਕ ਹੀ ਠੀਕ ਕਰਾ ਲਓ। ਮੈਨੂੰ ਕਹਿੰਦੇ ਜੀ ਸ਼ਮਸ਼ਾਨ ਘਾਟ ਤੋਂ ਬਿਨਾਂ ਬਾਕੀ ਜਿਹੜੇ ਕੰਮ ਤੁਸੀਂ ਦੱਸੇ ਨੇ ਇਹ ਤੁਸੀਂ ਕਰ ਸਕਦੇ ਹੋ। ਦਿੱਲੀ ਦੇ ਸ਼ਾਨਦਾਰ ਸਕੂਲ ਨੇ, ਦਿੱਲੀ ਦੇ ਬੱਚੇ ਆਈ I T 'ਚ ਜਾ ਰਹੇ ਨੇ ਸਰਕਾਰੀ ਸਕੂਲਾਂ ਦੇ। ਆਪਣੇ ਵੀ ਆਪਣੇ ਪਿਛਲੇ ਸਾਲ ਦੇ ਇੱਕ ਸੌ ਸਤਵੰਜਾ ਬੱਚੇ, ਫਸਟ ਟਾਈਮ ਇਨ ਹਿਸਟਰੀ ਇੱਕ ਸੌ ਸਤਵੰਜਾ ਬੱਚੇ ਆਈ I T the test clear ਕਰਕੇ ਸਰਕਾਰੀ ਸਰਕਾਰੀ ਸਕੂਲ। ਸਾਢੇ ਤਿੰਨ ਕਰੋੜ ਲੋਕਾਂ ਨੇ ਮੈਨੂੰ ਪੰਜਾਬ ਦਾ ਲਾਣੇਦਾਰ ਚੁਣਿਆ। ਘਰ 'ਚ ਲਾਣੇਦਾਰ ਹੁੰਦਾ ਇੱਕ, ਲਾਣੇਦਾਰ ਫੈਸਲਾ ਕਰਦਾ ਘਰ ਕਿਵੇਂ ਚੱਲਣਾ। ਪਰ ਲਾਣੇਦਾਰ ਦਾ ਫਰਜ਼ ਇਹ ਵੀ ਬਣਦਾ ਹੁੰਦਾ ਕਿ ਬੱਚੇ ਤੋਂ ਲੈ ਕੇ ਨੂੰਹਾਂ ਤੱਕ, ਧੀਆਂ ਤੱਕ ਸਭ ਦੇ ਗ੍ਰੀਵੈਂਸਸ ਸੁਣਨੇ ਵੀ ਹੁੰਦੇ ਨੇ। ਗਲੋਬਲ ਸਿਟੀਜ਼ਨ ਆ, ਉਸ ਮੁਲਕ 'ਚ ਵੀ ਕਾਮਯਾਬ ਹੋ ਜਾਂਦੇ ਜਿਹੜੇ ਮੁਲਕ 'ਚ ਗਲਤੀ ਨਾ ਚਲੇ ਜਾਈਏ। ਵੀ ਜੇਕਰ ਗੱਲ ਕਿਸੇ ਹੋਰ ਕੰਟਰੀ ਦੀ ਹੋਈ ਸੀ, ਚੱਲ ਇੱਥੇ ਲਾ ਗਿਆ, ਇੱਥੇ ਕਾਮਯਾਬ ਹੋ ਜਾਂਦੇ, ਕੋਈ ਗੱਲ ਨਹੀਂ, ਹੈਗੇ ਆ ਕਾਮਯਾਬ, ਜਿੱਥੇ ਮਰਜ਼ੀ ਚੱਲ ਜਾਓ ਕਾਮਯਾਬ। ਕੋਈ ਐਸੀ ਕਮੀ ਨਹੀਂ ਪੰਜਾਬ ਦੇ ਵਿੱਚ ਕੁਦਰਤ ਨੇ ਛੱਡੀ ਜਿਹੜੀ ਕਾਮਯਾਬੀ ਵੱਲ ਨੂੰ ਨਾ ਲੈ ਕੇ ਜਾਂਦੀ ਹੋਵੇ। ਬਾਜ਼ਾਰ ਸੇ ਆਜ ਵੀ ਖਾਲੀ ਹਾਥ ਵਾਪਸ ਆ ਜਾਤਾ ਹੂੰ, ਪਹਿਲੇ ਪੈਸੇ ਨਹੀਂ ਥੇ ਅਬ ਖੁਆਹਿਸ਼ ਨਹੀਂ ਹੈ। ਕਹਿੰਦਾ ਜਦੋਂ ਦੰਦ ਸੀ ਉਦੋਂ ਬਦਾਮ ਨਹੀਂ ਸੀ, ਜਦੋਂ ਬਦਾਮ ਖਰੀਦਣ ਜੋਗੇ ਹੋਏ ਉਦੋਂ ਦੰਦ ਨਿਕਲ ਗਏ।
ਜਾਂ ਐਂ ਕਹਿ ਲੋ, ਜਿੱਦੇ ਕੁੱਤਾ ਪੈ ਗਿਆ ਉਹਦੇ ਰੋੜਾ ਨਹੀਂ ਸੀ, ਜਿੱਦੇ ਰੋੜਾ ਲੈ ਕੇ ਗਏ ਕੁੱਤਾ ਸੁੱਤਾ ਪਿਆ ਸੀ। ਆਪਾਂ ਆਪਦੇ ਪੈਰਾਂ ਤੇ ਖੜੇ ਹੋਈਏ, ਆਪਾਂ ਕਿਉਂ ਦੇਖੀਏ ਇੱਧਰ ਉੱਧਰ? ਪੰਜਾਬ ਤਾਂ ਫੂਡ ਬਾਲ ਹੈ ਸਾਰੇ ਦੇਸ਼ ਦੀ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਇਸ ਵਾਰ ਪੰਜਾਬ ਦੇਸ਼ ਨੂੰ ਦੇ ਰਿਹਾ ਹੈ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ।